ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਿਲਾ ਚੌਥਾ। ਰਾਮ ਜਨਾ ਮਿਲ ਪਿਆ ਅਨੰਦਾ, ਹਰ ਨਿੱਕੀ ਕਥਾ ਸੁਨਾਇ। ਦੁਰਮਤ ਮੈਲ ਗਈ ਸਭ ਨਿਕਲ, ਸਤ ਸੰਗਤ ਮਿਲ ਬੁੱਧ ਪਾਏ। ਹੇ ਭਾਈ, ਪ੍ਰਭੂ ਦੇ ਸੇਵਕਾਂ ਨੂੰ ਮਿਲ ਕੇ ਮਨ 'ਚ ਆਨੰਦ ਪੈਦਾ ਹੁੰਦਾ। ਪ੍ਰਭੂ ਦੀ ਸਿਫਤੋ ਸਲਾਹ ਸੁਣ ਕੇ ਹਿਰਦਾ ਖਿੜਿਆ ਰਹਿੰਦਾ। ਸਾਧ ਸੰਗਤ 'ਚ ਮਿਲ ਕੇ ਸ੍ਰੇਸ਼ਟ ਅਕਲ ਆਉਂਦੀ ਹੈ ਤੇ ਭੈੜੀ ਮੱਤ ਮੁੱਕ ਜਾਂਦੀ ਹੈ। ਰਾਮ ਜਨ Gurumat ਰਾਮ ਬੁਲਾਏ, ਜੋ ਜੋ ਸੁਣੈ ਕਹੈ ਸੋ ਮੁਕਤਾ, ਰਾਮ ਜਪ ਸੁਹਾਇ ਰਹਾਉ। ਹੇ ਪ੍ਰਭੂ ਭਗਤ ਜਨੋ, ਮੈਨੂੰ ਗੁਰੂ ਦੀ ਸਿੱਖਿਆ ਦੇ ਕੇ ਪ੍ਰਭੂ ਦੇ ਨਾਮ ਸਿਮਰਨ ਲਈ ਮਦਦ ਕਰੋ। ਜਿਹੜਾ ਜਿਹੜਾ ਮਨੁੱਖ ਪ੍ਰਭੂ ਦਾ ਨਾਮ ਸੁਣਦਾ ਉਚਾਰਦਾ, ਉਹਦੀ ਭੈੜੀ ਮੱਕ ਮਤ ਮੁੱਕ ਜਾਂਦੀ ਰਹਾ। ਜੇ ਵੱਡ ਭਾਗ ਹੋਵੈ ਮੁਖ ਮਸਤਕ, ਰਾਮ ਜਨਾ ਭੇਟਾਏ। ਦੁਰਮਤ ਦਰਸ਼ਨ ਸੰਤ ਦੇਹੋ ਕਰ ਕਿਰਪਾ, ਸਭ ਦਲ ਦੁੱਖ ਲੈ ਜਾਏ। ਹੇ ਭਾਈ, ਜੇ ਕਿਸੇ ਮਨੁੱਖ ਦੇ ਮੱਥੇ ਤੇ ਚੰਗੇ ਭਾਗ ਜਾਗ ਪੈਣ ਤਾਂ ਪਰਮਾਤਮਾ ਉਸ ਨੂੰ ਸੰਤ ਜਨਾਂ ਨਾਲ ਮਿਲਾਉਂਦਾ ਹੈ। ਹੇ ਪ੍ਰਭੂ, ਕਿਰਪਾ ਕਰਕੇ ਮੈਨੂੰ ਸੰਤ ਜਨਾਂ ਦਾ ਦਰਸ਼ਨ ਬਖਸ਼, ਮੈਂ ਤੁਹਾਨੂੰ ਜਪਦਾ ਰਹਾਂ। ਹਰ ਕੇ ਲੋਗ ਰਾਮ ਜਨ ਨੀਕੇ, ਭਾਗਹੀਣ ਨਾ ਸੁਖਾਏ। ਜਿਉ ਜਿਉ ਰਾਮ ਕਹੈ ਜਨ ਊਚੇ, ਨਰ ਨਿੰਦਕ ਡੰਸ ਲਗਾਏ। ਹੇ ਭਾਈ, ਪ੍ਰਭੂ ਦੀ ਭਗਤੀ ਕਰਨ ਵਾਲੇ ਬੰਦੇ ਸੋਹਣੇ ਜੀਵਨ ਵਾਲੇ ਹੁੰਦੇ ਨੇ। ਹੇ ਭਾਈ, ਸੰਤ ਜਨ ਜਿਉਂ ਜਿਉਂ ਹਰਨਾਮ ਸਿਮਰਨ ਕਰਦੇ ਨੇ, ਤਿਉਂ ਤਿਉਂ ਉੱਚੇ ਜੀਵਨ ਵਾਲੇ ਬਣਦੇ ਜਾਂਦੇ ਨੇ। ਤ੍ਰਿਗ ਤ੍ਰਿਗ ਨਰ ਨਿੰਦਕ ਜਿਨ ਜਨ ਨਹੀਂ ਭਾਏ, ਹਰ ਕੇ ਸਖਾ ਸਖਾਏ। ਸੇ ਹਰ ਕੇ ਚੋਰ ਵੇ ਮੁਖ ਮੁਖ ਕਾਲੇ, ਜਿਨ ਗੁਰ ਕੀ ਪੈਜ ਨ ਪਾਏ। ਹੇ ਭਾਈ, ਨਿੰਦਕ ਮੁਖ ਮਨੁੱਖ ਫਿਟਕਾਰਯੋਗ ਜੀਵਨ ਵਾਲੇ ਹੁੰਦੇ ਨੇ, ਕਿਉਂਕਿ ਪ੍ਰਭੂ ਦੀ ਸਿਫਤੋ ਸਲਾਹ ਚੰਗੀ ਨਹੀਂ ਲੱਗਦੀ। ਜਿਨ੍ਹਾਂ ਮਨੁੱਖਾਂ ਨੂੰ ਗੁਰੂ ਦੀ ਇੱਜ਼ਤ ਹੁੰਦੀ ਪਸੰਦ ਨਹੀਂ ਹੁੰਦੀ, ਗੁਰੂ ਵੱਲੋਂ ਮੂੰਹ ਮੋੜੀ ਰੱਖਦੇ ਨੇ। ਦਇਆ ਦਇਆ ਕਰ ਰਾਖੋ ਹਰ ਜੀਉ, ਹਮ ਦੀਨ ਤੇਰੀ ਸ਼ਰਨ ਆਏ। ਹਮ ਬਾਰਕ ਤੁਮ ਪਿਤਾ ਪ੍ਰਭ ਮੇਰੇ, ਜਨ ਨਾਨਕ ਬਖਸ਼ ਮਿਲਾਏ। ਹੇ ਪ੍ਰਭੂ, ਅਸੀਂ ਗਰੀਬ ਜੀਵ ਤੇਰੀ ਸ਼ਰਨ ਆਇਆ, ਕਿਰਪਾ ਕਰਕੇ ਸਾਨੂੰ ਆਪਣੀ ਸ਼ਰਨ ਵਿੱਚ ਰੱਖੀ ਰੱਖੋ। ਹੇ ਪ੍ਰਭੂ, ਤੂੰ ਸਾਡਾ ਪਿਤਾ ਹੈ, ਅਸੀਂ ਤੇਰੇ ਬੱਚੇ ਹਾਂ। ਦਾਸ ਨਾਨਕ ਉੱਤੇ ਬਖਸ਼ਿਸ਼ ਕਰਕੇ ਆਪਣੇ ਚਰਨਾਂ 'ਚ ਟਿਕਾਈ ਰੱਖ। ਰਾਮ ਕਲੀ ਮਹਿਲਾ ਚੌਥਾ।
ਹਰ ਕੇ ਸਖਾ ਸਾਧ ਜਨ ਨੀਕੇ, ਤਿਨ ਊਪਰ ਹਾਥ ਬਤਾਵੈ। ਗੁਰਮੁਖ ਸਾਧ ਸਹੀ ਪ੍ਰਭ ਭਾਏ, ਕਰ ਕਿਰਪਾ ਆਪ ਮਿਲਾਵੈ। ਹੇ ਭਾਈ, ਪ੍ਰਭੂ ਦੇ ਚਰਨਾਂ ਵਿੱਚ ਸਦਾ ਕਾਇਮ ਰਹਿਣ ਵਾਲੇ ਸਾਧੂ ਜਨ ਸੋਹਣੇ ਜੀਵਨ ਵਾਲੇ ਹੁੰਦੇ ਨੇ। ਪ੍ਰਭੂ ਆਪ ਉਹਨਾਂ ਉੱਤੇ ਕਿਰਪਾ ਦਾ ਹੱਥ ਰੱਖਦਾ ਤੇ ਗੁਰੂ ਦੀ ਸ਼ਰਨ ਪੈਣ ਵਾਲੇ ਸਾਧੂ ਜਨ ਪ੍ਰਭੂ ਨੂੰ ਪਿਆਰੇ ਲੱਗਦੇ ਨੇ। ਪ੍ਰਭੂ ਆਪਣੀ ਮਿਹਰ ਕਰਕੇ ਉਹਨਾਂ ਨੂੰ ਚਰਨਾਂ 'ਚ ਜੋੜਦਾ। ਰਾਮ ਮੋਕੋ ਹਰ ਜਨ ਮੇਲ ਮਨ ਭਾਵੈ, ਅਮਿਓ ਅਮਿਓ ਹਰਸ ਹੈ ਮੀਠਾ ਮਿਲ ਸੰਤ ਜਨਾ ਮੁਖ ਪਾਵੈ। ਰਹਾਉ। ਹੇ ਮੇਰੇ ਰਾਮ, ਮੈਨੂੰ ਆਪਣੇ ਸੰਤ ਜਨਾਂ ਨਾਲ ਮਿਲਾ, ਮੇਰੇ ਮਨ ਵਿੱਚ ਇਹੀ ਤਾਂਘ ਹੈ। ਹੇ ਰਾਮ, ਤੇਰਾ ਨਾਮ ਰਸ ਆਤਮਿਕ ਜੀਵਨ ਦੇਣ ਵਾਲਾ ਮਿੱਠਾ ਜਲ ਹੈ। ਤੇਰਾ ਇਹ ਦਾਸ ਤੇਰੇ ਸੰਤ ਜਨਾਂ ਨੂੰ ਮਿਲ ਕੇ ਇਹ ਅੰਮ੍ਰਿਤ ਮੂੰਹ ਵਿੱਚ ਪਾਣਾ ਚਾਹੁੰਦੇ ਨੇ। ਰਹਾਉ। ਹਰ ਕੇ ਲੋਗ ਰਾਮ ਜਨ ਊਤਮ, ਮਿਲ ਊਤਮ ਪਦਵੀ ਪਾਵੈ। ਹਮ ਹੋਵਤ ਚੇਰੀ ਦਾਸ ਦਾਸਨ ਕੀ, ਮੇਰੇ ਠਾਕੁਰ ਖੁਸ਼ੀ ਕਰਾਵੈ, ਮੇਰਾ ਠਾਕੁਰ ਖੁਸ਼ੀ ਕਰਾਵੈ। ਹੇ ਭਾਈ, ਪਰਮਾਤਮਾ ਨਾਲ ਪਿਆਰ ਕਰਨ ਵਾਲੇ ਸੰਤ ਜਨ ਉੱਚੇ ਜੀਵਨ ਵਾਲੇ ਹੁੰਦੇ ਨੇ। ਉਹਨਾਂ ਨੂੰ ਮਿਲ ਕੇ ਮਨੁੱਖ ਉੱਚਾ ਆਤਮਿਕ ਦਰਜਾ ਪ੍ਰਾਪਤ ਕਰ ਲੈਂਦੇ ਨੇ। ਹੇ ਭਾਈ, ਜਿਨ੍ਹਾਂ ਮਨੁੱਖਾਂ ਉੱਤੇ ਮੇਰਾ ਮਾਲਕ ਪ੍ਰਭੂ ਮਿਹਰ ਦੀ ਨਿਗਾਹ ਕਰਦਾ, ਮੈਂ ਉਹਨਾਂ ਦਾਸਾਂ ਦਾ ਦਾਸ ਹਾਂ। ਸੇਵਕ ਜਨ ਸੇਵੈ ਸੇ ਵਡ ਭਾਗੀ, ਰਿਦ ਮਨ ਤਨ ਪ੍ਰੀਤ ਲਗਾਵੈ। ਬਿਨ ਪ੍ਰੀਤੀ ਕਰੈ ਬਹੁ ਬਾਤਾਂ, ਕੂੜ ਬੋਲ ਕੂੜੋ ਫਲ ਪਾਵੈ। ਹੇ ਭਾਈ, ਜਿਹੜੇ ਸੇਵਕ ਪ੍ਰਭੂ ਦੀ ਸਿਫਤ ਸੇਵਾ ਭਗਤੀ ਕਰਦੇ ਨੇ, ਉਹ ਵੱਡੇ ਭਾਗਾਂ ਵਾਲੇ ਨੇ। ਉਹਨਾਂ ਦੇ ਮਨ 'ਚ ਪ੍ਰਭੂ ਦੇ ਚਰਨਾਂ ਦੀ ਪ੍ਰੀਤ ਬਣੀ ਰਹਿੰਦੀ ਏ। ਪਰ ਕਈ ਮਨੁੱਖ ਇਸ ਪ੍ਰੀਤੀ ਦੀ ਦਾਤ ਤੋਂ ਬਿਨਾਂ ਬਹੁਤ ਗੱਲਾਂ ਕਰਦੇ ਨੇ, ਕੂੜ ਬੋਲਦੇ ਨੇ, ਕੂੜ ਖੱਟਦੇ ਨੇ। ਮੋਕੋ ਧਾਰ ਕਿਰਪਾ ਜਗ ਜੀਵਨ ਦਾਤੇ, ਹਰ ਸੰਤ ਪੱਗੀਂ ਲੈ ਪਾਵੈ। ਹਉ ਕਾਟੋਂ ਕਾਟ ਬਾਢ ਸਿਰ ਰਾਖੋ, ਜਿਤ ਨਾਨਕ ਸੰਤ ਚੜ੍ਹ ਆਵੈ। ਹੇ ਜਗਤ ਨੂੰ ਜ਼ਿੰਦਗੀ ਦੇਣ ਵਾਲੇ ਹਰੀ, ਮੇਰੇ ਉੱਤੇ ਮਿਹਰ ਕਰ, ਤਾਂ ਕੋਈ ਗੁਰਮੁਖ ਮਨੁੱਖ ਮੈਨੂੰ ਤੇਰੇ ਸੰਤ ਜਨਾਂ ਦੀ ਚਰਨੀ ਲਾ ਦੇਵੇ। ਹੇ ਨਾਨਕ ਆਖ, ਹੇ ਪ੍ਰਭੂ, ਮੈਂ ਆਪਣਾ ਸਿਰ ਕੱਟ ਦਿਆਂਗਾ, ਕੱਟ ਵੱਢ ਕੇ ਰੱਖ ਦਿਆਂਗਾ, ਜਿਸ ਉੱਤੇ ਚੜ੍ਹ ਕੇ ਕੋਈ ਸੰਤ ਜਨ ਮੈਨੂੰ ਆ ਮਿਲੇ। ਰਾਮ ਕਲੀ ਮਹਿਲਾ ਚੌਥਾ। ਜੇ ਵਡ ਭਾਗ ਹੋਵੈ ਵੱਡ ਮੇਰੇ, ਜਨ ਮਿਲਦਿਆਂ ਢਿੱਲ ਨ ਲਾਈਐ। ਹਰ ਜਨ ਅੰਮ੍ਰਿਤ ਕੁੰਟ ਸਰਨੀ ਕੇ, ਵਡ ਭਾਗ ਤਿਤ ਨਾ ਵਾਈਐ। ਹੇ ਭਾਈ, ਸੰਤ ਜਨਾਂ ਨੂੰ ਮਿਲਣ ਵਿੱਚ ਰਤਾ ਵੀ ਢਿੱਲ ਨਹੀਂ ਕਰਨੀ ਚਾਹੀਦੀ। ਜੇ ਵੱਡੇ ਭਾਗ ਹੋਣ ਤਾਂ ਪ੍ਰਭੂ ਦੇ ਸੇਵਕ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੇ ਚਸ਼ਮੇ ਫਿਰ ਬਖਸ਼ ਦਿੰਦੇ ਨੇ, ਜੋ ਸੋਹਣੇ ਸਰੋਵਰ ਹਨ, ਫਿਰ ਉਹਨਾਂ 'ਚ ਭਾਗਾਂ ਨਾਲ ਹੀ ਇਸ਼ਨਾਨ ਹੁੰਦਾ।
ਰਾਮ ਮੋਕੋ ਹਰ ਜਨ ਕਾਰੈ ਲਾਈਐ, ਪਾਣੀ ਪੱਖਾਂ ਪੀਸੋ ਸੰਤ ਆਗੈ, ਪਗ ਮਲ ਮਲ ਧੂਰ ਮੁਖ ਲਾਈਐ। ਰਹਾਉ। ਹੇ ਮੇਰੇ ਰਾਮ, ਮੈਨੂੰ ਆਪਣੇ ਸੰਤ ਜਨਾਂ ਦੀ ਸੇਵਾ ਚ ਲਾਈ ਰੱਖ। ਮੈਂ ਸੰਤ ਜਨਾਂ ਦੇ ਦਰ ਤੇ ਪਾਣੀ ਢੋਵਾਂ, ਪੱਖਾਂ ਝੱਲਾਂ, ਆਟਾ ਪੀਵਾਂ। ਰਹਾਉ। ਹਰ ਜਨ ਵੱਡੇ ਵੱਡੇ ਵੱਡ ਉੱਚੇ, ਜੋ ਸਤਿਗੁਰ ਮੇਲ ਮਿਲਾਈਐ। ਸਤਿਗੁਰ ਜੇਵਡ ਅਵਰ ਨਾ ਕੋਈ, ਸਤਿਗੁਰ ਪੁਰਖ ਧਿਆਈਐ। ਹੇ ਭਾਈ, ਪ੍ਰਭੂ ਦੇ ਸੇਵਕ ਬੜੇ ਉੱਚੇ ਜੀਵਨ ਵਾਲੇ ਹੁੰਦੇ ਨੇ, ਉਹਨਾਂ ਦਾ ਮਿਲਾਪ ਸਤਿਗੁਰੂ ਦੀ ਸੰਗਤ ਵਿੱਚ ਬਣਿਆ ਰਹਿੰਦਾ। ਗੁਰੂ ਜੇਵੜ ਵੱਡਾ ਕੋਈ ਨਹੀਂ, ਗੁਰੂ ਨੂੰ ਮਿਲ ਕੇ ਪਰਮਾਤਮਾ ਦਾ ਸਿਮਰਨ ਕੀਤਾ ਜਾ ਸਕਦਾ। ਸਤਿਗੁਰ ਸ਼ਰਨ ਪਰੇ ਤਿਨ ਪਾਇਆ, ਮੇਰੇ ਠਾਕੁਰ ਲਾਜ ਰਖਾਈਐ। ਇੱਕ ਆਪਣੇ ਸਵਾਏ ਆਏ ਬਹਿ ਗੁਰ ਆਗੈ, ਜਿਉ ਬਗੁਲ ਸਮਾਧ ਲਗਾਈਏ। ਭਾਈ, ਜਿਹੜੇ ਮਨੁੱਖ ਗੁਰੂ ਦੀ ਸ਼ਰਨੀ ਪੈ ਗਏ, ਉਹਨਾਂ ਨੇ ਪ੍ਰਭੂ ਦਾ ਮਿਲਾਪ ਹਾਸਲ ਕਰ ਲਿਆ। ਪਰ ਅਨੇਕਾਂ ਬੰਦੇ ਐਸੇ ਵੀ ਨੇ ਜੋ ਆਪਣੀ ਕਿਸੇ ਗਰਜ ਦੀ ਖਾਤਰ ਗੁਰੂ ਦੇ ਦਰ ਤੇ ਆ ਬੈਠਦੇ ਨੇ ਅਤੇ ਬਗੁਲੇ ਵਾਂਗ ਸਮਾਧੀ ਲਾ ਲੈਂਦੇ ਹਨ। ਬਗੁਲਾ ਕਾਗ ਨੀਚ ਕੀ ਸੰਗਤ, ਜਾਏ ਕਰੰਗ ਬਿਖੋ ਮੁਖ ਲਾਈਐ। ਨਾਨਕ ਮੇਲ ਮੇਲ ਪ੍ਰਭ ਸੰਗਤ, ਮਿਲ ਸੰਗਤ ਹੰਸ ਕਰਾਈਏ। ਹੇ ਭਾਈ, ਬਗੁਲਾ ਤੇ ਕਾਂ ਨੀਚ ਦੀ ਸੰਗਤ ਹੀ ਪਸੰਦ ਕਰਦੇ ਨੇ। ਜੇ ਕਿਸੇ ਸਵਾਰਥ ਵਾਸਤੇ ਗੁਰੂ ਦਰ ਤੇ ਆਉਂਦੇ ਨੇ ਤਾਂ ਇੱਥੋਂ ਉੱਠ ਕੇ ਕੋਈ ਮੁਰਦਾਰ ਜਾਂ ਗੰਦ ਹੀ ਮੂੰਹ 'ਚ ਪਾਉਂਦੇ ਨੇ। ਹੇ ਨਾਨਕ, ਇਸ ਲਈ ਪ੍ਰਭੂ ਦਰ ਤੇ ਅਰਦਾਸ ਕਰ ਆਖੇ, ਪ੍ਰਭੂ ਮੈਨੂੰ ਗੁਰੂ ਦੀ ਸੰਗਤ 'ਚ ਮਿਲਾਈ ਰੱਖ। ਗੁਰੂ ਦੀ ਸੰਗਤ 'ਚ ਮਿਲ ਕੇ ਕਾਂ ਤੋਂ ਹੰਸ ਬਣ ਜਾਈਦਾ। ਰਾਮ ਕਲੀ ਮਹਿਲਾ ਚੌਥਾ। ਸਤਿਗੁਰ ਦਇਆ ਕਰੋ ਹਰ ਮੇਲੋ, ਮਿਲ ਪ੍ਰੀਤਮ ਪ੍ਰਾਨ ਹਰ ਰਾਇਆ। ਹਮ ਚੇਰੀ ਹੋਏ ਲੱਗੈ ਗੁਰ ਚਰਨੀ, ਜਿਨ ਹਰ ਪ੍ਰਭ ਮਾਰਗ ਪੰਥ ਦਿਖਾਇਆ। ਹੇ ਹਰੀ ਮੇਰੇ ਪ੍ਰੀਤਮ, ਮੇਰੀ ਜਿੰਦ ਦੇ ਪਾਤਸ਼ਾਹ, ਮਿਹਰ ਕਰ, ਮੈਨੂੰ ਗੁਰੂ ਮਿਲਾ। ਹੇ ਭਾਈ, ਜਿਸ ਗੁਰੂ ਨੇ ਸਦਾ ਪਰਮਾਤਮਾ ਦੇ ਮਿਲਾਪ ਦਾ ਰਸਤਾ ਵਿਖਾਇਆ, ਮੈਂ ਉਸ ਦਾ ਦਾਸ ਬਣ ਕੇ ਉਸ ਦੇ ਚਰਨਾਂ ਉੱਤੇ ਡਿੱਗਾ ਰਹਾਂ। ਰਾਮ ਮੈਂ ਹਰ ਹਰ ਨਾਮ ਮਨ ਭਾਇਆ, ਮੈਂ ਹਰ ਬਿਨ ਅਵਰ ਨਾ ਕੋਈ ਬੇਲੀ, ਮੇਰਾ ਪਿਤਾ ਮਾਤਾ ਹਰ ਸਖਾਇਆ। ਰਹਾਉ। ਹੇ ਮੇਰੇ ਰਾਮ ਹਰੀ, ਮੇਰੇ ਮਨ 'ਚ ਤੇਰਾ ਨਾਮ ਪਿਆਰਾ ਲੱਗਦਾ। ਹੇ ਭਾਈ, ਪਰਮਾਤਮਾ ਤੋਂ ਬਿਨਾਂ ਮੈਨੂੰ ਕੋਈ ਹੋਰ ਮਦਦਗਾਰ ਨਹੀਂ ਦਿਸਦਾ। ਪਰਮਾਤਮਾ ਹੀ ਮੇਰੀ ਮਾਂ ਹੈ, ਪਰਮਾਤਮਾ ਹੀ ਮੇਰਾ ਪਿਓ ਹੈ। ਰਹਾਉ। ਮੈਂ ਏਕਿਨ ਪ੍ਰਾਨ ਨ ਰਹੈ ਬਿਨ ਪ੍ਰੀਤਮ, ਬਿਨ ਦੇਖੇ ਮਰੈ ਮੇਰੀ ਮਾਇਆ। ਧੰਨ ਧੰਨ ਵਡ ਭਾਗ ਗੁਰ ਸ਼ਰਣੀ ਆਏ, ਹਰ ਗੁਰ ਮਿਲ ਦਰਸ਼ਨ ਪਾਇਆ। ਹੇ ਮੇਰੀ ਮਾਂ, ਪ੍ਰੀਤਮ ਗੁਰੂ ਦੇ ਮਿਲਾਪ ਤੋਂ ਬਿਨਾਂ ਮੇਰੀ ਜਿੰਦ ਇੱਕ ਖਿੰਨ ਵਾਸਤੇ ਵੀ ਨਹੀਂ ਰਹਿ ਸਕਦੀ। ਉਹੀ ਮਨੁੱਖ ਧੰਨ ਨੇ, ਵੱਡੇ ਭਾਗਾਂ ਵਾਲੇ ਨੇ, ਜਿਹੜੇ ਗੁਰੂ ਦੀ ਸ਼ਰਨ ਆ ਪੈਂਦੇ ਨੇ। ਗੁਰੂ ਨੂੰ ਮਿਲ ਕੇ ਉਹਨਾਂ ਨੇ ਪਰਮਾਤਮਾ ਦਾ ਦੀਦਾਰ ਸਮਝ ਲਓ ਫਿਰ ਕਰ ਲਿਆ ਹੈ।
ਮੈਂ ਅਵਰ ਨਾ ਕੋਈ ਸੂਝੈ ਬੂਝੈ, ਮਨ ਹਰ ਜਪ ਜਪਉ ਜਪਾਇਆ। ਨਾਮਹੀਨ ਫਿਰੈ ਸੇ ਨਕਟੇ, ਤਿਨ ਘਸ ਘਸ ਨੱਕ ਵਢਾਇਆ। ਹੇ ਮੇਰੀ ਮਾਂ, ਪ੍ਰਭੂ ਦੇ ਨਾਮ ਦੇ ਜਾਪ ਤੋਂ ਬਿਨਾਂ ਮੈਨੂੰ ਕੋਈ ਹੋਰ ਕੰਮ ਨਹੀਂ ਸੁੱਝਦਾ, ਚੰਗਾ ਨਹੀਂ ਲੱਗਦਾ। ਜਿਵੇਂ ਗੁਰੂ ਜਪਣ ਲਈ ਪ੍ਰੇਰਦਾ, ਮੈਂ ਆਪਣੇ ਪ੍ਰਭੂ ਦਾ ਨਾਮ ਜਾਪ ਜਪਦਾ ਰਹਾਂ। ਹੇ ਭਾਈ, ਜਿਹੜੇ ਮਨੁੱਖ ਨਾਮ ਤੋਂ ਵਾਂਝੇ ਰਹਿੰਦੇ ਨੇ, ਉਹ ਬੇਸ਼ਰਮਾਂ ਵਾਂਗ ਦੁਨੀਆ ਵਿੱਚ ਤੁਰੀ ਫਿਰਦੇ ਨੇ। ਮੋਕੋ ਜਗ ਜੀਵਨ ਜੀਵਾ ਲੈ ਸੁਆਮੀ, ਰਿਦ ਅੰਤਰ ਨਾਮ ਵਸਾਇਆ। ਨਾਨਕ ਗੁਰੂ ਗੁਰੂ ਹੈ ਪੂਰਾ, ਮਿਲ ਸਤਿਗੁਰ ਨਾਮ ਧਿਆਇਆ। ਹੇ ਜਗਤ ਦੇ ਜੀਵਨ ਪ੍ਰਭੂ, ਮੇਰੇ ਮਾਲਕ ਪ੍ਰਭੂ, ਮੇਰੇ ਹਿਰਦੇ 'ਚ ਆਪਣਾ ਨਾਮ ਵਸਾਈ ਰੱਖ, ਮੈਨੂੰ ਆਤਮਿਕ ਜੀਵਨ ਬਖਸ਼ੀ ਰੱਖ। ਹੇ ਨਾਨਕ, ਇਹ ਨਾਮ ਦੀ ਦਾਤ ਦੇਣ ਜੋਗਾ ਗੁਰੂ ਪੂਰਾ ਹੀ ਗੁਰੂ ਪੂਰਾ ਹੈ। ਗੁਰੂ ਨੂੰ ਮਿਲ ਕੇ ਪ੍ਰਭੂ ਦਾ ਨਾਮ ਸਿਮਰਿਆ ਜਾ ਸਕਦਾ। ਰਾਮ ਕਲੀ ਮਹਿਲਾ ਚੌਥਾ। ਸਤਿਗੁਰ ਦਾਤਾ ਵੱਡਾ ਵੱਡ ਪੁਰਖ ਹੈ, ਜਿਤ ਮਿਲਿਆ ਹਰ ਉਰ ਧਾਰੇ। ਜੀ ਦਾਨ ਗੁਰ ਪੂਰੈ ਦੀਆ, ਹਰ ਅੰਮ੍ਰਿਤ ਨਾਮ ਸਮਾਰੇ। ਹੇ ਭਾਈ, ਪ੍ਰਭੂ ਦੇ ਨਾਮ ਦੀ ਦਾਤ ਦੇਣ ਵਾਲਾ ਗੁਰੂ ਹੀ ਸਭ ਤੋਂ ਵੱਡਾ ਵਿਅਕਤੀ ਹੈ। ਗੁਰੂ ਨੂੰ ਮਿਲਣ ਨਾਲ ਮਨੁੱਖ ਪਰਮਾਤਮਾ ਨੂੰ ਆਪਣੇ ਹਿਰਦੇ 'ਚ ਵਸਾ ਲੈਂਦਾ ਹੈ। ਜਿਸ ਮਨੁੱਖ ਨੂੰ ਪੂਰੇ ਗੁਰੂ ਨੇ ਆਤਮਿਕ ਜੀਵਨ ਦੀ ਦਾਤ ਦਿੱਤੀ, ਭਾਈ ਮਨੁੱਖ ਪ੍ਰਭੂ ਦੇ ਜੀਵਨ ਦੇਣ ਵਾਲੇ ਨਾਮ ਨੂੰ ਹਿਰਦੇ ਸੰਭਾਲ ਲੈਂਦਾ। ਰਾਮ ਗੁਰ ਹਰ ਹਰ ਨਾਮ ਕੰਠ ਧਾਰੇ, ਗੁਰਮੁਖ ਕਥਾ ਸੁਣੀ ਮਨ ਭਾਏ। ਤਨ ਤਨ ਵਡ ਭਾਗ ਹਮਾਰੇ ਰਹਾਉ। ਹੇ ਮੇਰੇ ਰਾਮ, ਮੇਰੇ ਵੱਡੇ ਭਾਗ ਹੋ ਗਏ। ਗੁਰੂ ਦੇ ਰਾਹੀਂ ਤੇਰਾ ਨਾਮ ਮੈਂ ਆਪਣੇ ਗਲ 'ਚ ਪਰੋ ਲਿਆ ਤੇ ਗੁਰੂ ਦੀ ਸ਼ਰਨ ਪੈ ਕੇ ਮੈਂ ਤੇਰੀ ਸਿਫਤ ਸਲਾਹ ਸੁਣੀ ਤੇ ਮੇਰੇ ਮਨ 'ਚ ਪਿਆਰੀ ਲੱਗੀ ਰਹਾਉ। ਕੋਟ ਕੋਟ ਤੇਤੀਸ ਧਿਆਵੈ, ਤਾ ਕਾ ਅੰਤ ਨ ਪਾਵੈ ਪਾਰ। ਹਿਰਦੈ ਕਾਮ ਕਾਮਨੀ ਮੰਗੈ, ਰਿਦ ਮੰਗੈ ਹਾਥ ਪਸਾਰੇ। ਹੇ ਭਾਈ, ਤੇਤੀ ਕਰੋੜ ਦੇਵਤੇ ਪਰਮਾਤਮਾ ਦਾ ਧਿਆਨ ਧਰਦੇ ਰਹਿੰਦੇ, ਪਰ ਉਸਦੇ ਗੁਣਾਂ ਦਾ ਪਾਰਲਾ ਬੰਨਾ ਨਹੀਂ ਲੱਭ ਸਕਦੇ। ਅਨੇਕ ਐਸੇ ਵੀ ਨੇ ਜੋ ਆਪਣੇ ਹਿਰਦੇ 'ਚ ਕਾਮ ਵਾਸ਼ਨਾ ਧਾਰ ਕੇ ਪਰਮਾਤਮਾ ਦਰ ਤੋਂ ਇਸਤਰੀ ਮੰਗਦੇ ਨੇ, ਪਰ ਉਸ ਦੇ ਅੱਗੇ ਹੱਥ ਪਸਾਰ ਕੇ ਦੁਨੀਆ ਦੇ ਧਨ ਪਦਾਰਥ ਵੀ ਮੰਗਦੇ ਨੇ। ਹਰ ਜਸ ਜਪ ਜਪ ਵੱਡਾ ਵਡੇਰਾ, ਗੁਰਮੁਖ ਰਖਉ ਉਰ ਧਾਰੇ। ਜੇ ਵੱਡ ਭਾਗ ਹੋਵੈ ਤਾਂ ਜਪੀਐ, ਹਰ ਭਉਜਲ ਪਾਰ ਉਤਾਰੇ। ਹੇ ਭਾਈ, ਪ੍ਰਭੂ ਦੀ ਸਿਫਤ ਸਲਾਹ ਕਰਿਆ ਕਰ। ਪ੍ਰਭੂ ਦੇ ਨਾਮ ਦਾ ਜਾਪ ਹੀ ਸਭ ਤੋਂ ਵੱਡਾ ਕੰਮ। ਹੇ ਭਾਈ, ਜੇ ਵੱਡੀ ਕਿਸਮਤ ਹੋਵੇ ਤਾਂ ਹਰੀ ਨਾਮ ਜਪਿਆ ਜਾ ਸਕਦਾ, ਤਾਂ ਹੀ ਬੰਦਾ ਪਾਰ ਉਤਰ ਸਕਦਾ। ਹਰ ਜਨ ਨਿਕਟ ਨਿਕਟ ਹਰ ਜਨ ਹੈ, ਹਰ ਆਕੈ ਕੰਠ ਜਨ ਧਾਰੇ। ਨਾਨਕ ਪਿਤਾ ਮਾਤਾ ਹੈ ਹਰ ਪ੍ਰਭ, ਹਮ ਬਾਰਕ ਹਰ ਪ੍ਰਤਪਾਰੇ। ਹੇ ਭਾਈ, ਸੰਤ ਜਨ ਪ੍ਰਭੂ ਦੇ ਨੇੜੇ ਵਸਦੇ ਨੇ, ਪਰਮਾਤਮਾ ਸੰਤ ਜਨਾਂ ਦੇ ਨੇੜੇ ਵਸਦਾ ਹੈ। ਹੇ ਨਾਨਕ ਆਖ ਭਾਈ, ਪਰਮਾਤਮਾ ਸਾਡਾ ਪਿਓ ਹੈ, ਪਰਮਾਤਮਾ ਸਾਡੀ ਮਾਂ ਹੈ, ਸਾਨੂੰ ਬੱਚਿਆਂ ਨੂੰ ਪਰਮਾਤਮਾ ਹੀ ਪਾਲਦਾ।
ਰਾਗ ਰਾਮ ਕਲੀ ਮਹਿਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਅਵਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਹੇ ਗਰੀਬਾਂ ਤੇ ਬਖਸ਼ਿਸ਼ ਕਰਨ ਪ੍ਰਭੂ, ਮੇਰੇ ਤੇ ਮਿਹਰ ਕਰ, ਮੇਰਾ ਕੋਈ ਗੁਣ ਨਾ ਵਿਚਾਰੀ, ਮੇਰਾ ਕੋਈ ਔਗਣ ਨਾ ਵਿਚਾਰੀ। ਜੇ ਪਾਣੀ ਨਾਲ ਧੋਤਿਆ ਮਿੱਟੀ ਦਾ ਮੈਲਾਪਨ ਕਦੇ ਨਹੀਂ ਧੁੱਪਦਾ, ਇਵੇਂ ਸਾਡੇ ਜੀਵਾਂ ਦੀ ਹਾਲਤ। ਮੇਰੇ ਮਨ ਸਤਿਗੁਰ ਸੇਵ ਸੁਖ ਹੋਈ, ਜੋ ਇੱਛੋ ਸੋਈ ਫਲ ਪਾਵੋ, ਫਿਰ ਦੁੱਖ ਨਾ ਵਿਆਪੈ ਕੋਈ। ਰਹਾਉ। ਹੇ ਮੇਰੇ ਮਨ, ਗੁਰੂ ਦੀ ਸ਼ਰਨ ਪਿਆਰ, ਗੁਰੂ ਦੇ ਦਰ ਤੇ ਰਿਆਂ ਆਨੰਦ ਹੀ ਮਿਲਦਾ ਹੈ। ਗੁਰੂ ਦੇ ਦਰ ਤੇ ਰਹਿ ਕੇ ਜਿਹੜੀ ਕਾਮਨਾ ਚਿਤਵੇਂਗਾ ਉਹੀ ਫਲ ਹਾਸਲ ਕਰ ਲਏਗਾ। ਰਹਾਉ। ਕਾਚੇ ਭਾਂਡੇ ਸਾਜ ਨਿਵਾਜੇ, ਅੰਤਰ ਜੋਤ ਸਮਾਏ। ਜੈਸਾ ਲਿਖ ਲਿਖਿਆ ਧੁਰ ਕਰਤੈ, ਹਮ ਤੈਸੀ ਕਿਰਤ ਕਮਾਈ। ਹੇ ਭਾਈ ਸਾਡੀ ਇਹ ਨਾਸ਼ਵੰਤ ਹੇ ਭਾਈ ਸਾਡੇ ਇਹ ਨਾਸ਼ਵੰਤ ਸਰੀਰ ਬਣਾ ਕੇ ਪਰਮਾਤਮਾ ਨੇ ਹੀ ਇਹਨਾਂ ਨੂੰ ਵਡਿਆਈ ਦਿੱਤੀ ਹੋਈ ਹੈ, ਉਹਨਾਂ ਦੇ ਅੰਦਰ ਜੋ ਟਿਕੀ ਹੋਈ ਹੈ। ਭਾਈ ਸਾਡੇ ਕੀਤੇ ਕਰਮ ਅਨੁਸਾਰ ਕਰਤਾਰ ਨੇ ਧੁਰ ਦਰਗਾਹ ਤੋਂ ਜਿਹਾ ਜਿਹਾ ਸੰਸਾਰ ਸੰਸਾਰਾਂ ਦਾ ਲੇਖ ਸਾਡੇ ਅੰਦਰ ਲਿਖ ਦਿੱਤਾ, ਉਹੋ ਜਿਹਾ ਕਮਾਈ ਜਾਂਦੇ ਹਾਂ। ਮਨ ਤਨ ਥਾਪ ਕੀਆ ਸਭ ਆਪਣਾ, ਇਹੋ ਆਵਣ ਜਾਣਾ। ਜਿਨ ਦੀਆ ਸੋ ਚਿਤ ਨ ਆਵੈ, ਮੋਹਿ ਅੰਧ ਲਪਟਾਨ। ਹੇ ਭਾਈ ਮਨੁੱਖ ਇਸ ਜਿੰਦ ਨੂੰ, ਸਰੀਰ ਨੂੰ ਸਦਾ ਆਪਣਾ ਮਿੱਥੀ ਰੱਖਦਾ, ਤਾਂ ਹੀ ਜਨਮ ਮਰਨ ਦਾ ਗੇੜ ਬਣਿਆ। ਜਿਸ ਪਰਮਾਤਮਾ ਨੇ ਜਿੰਦ ਦਿੱਤੀ ਹੈ, ਸਰੀਰ ਦਿੱਤਾ, ਉਹ ਇਸ ਤੇ ਚਿੱਤ ਵਿੱਚ ਕਦੇ ਵਸਦੇ ਨਹੀਂ, ਬਸ ਮਾਇਆ ਦੇ ਮੋਹ 'ਚ ਫਸਿਆ। ਜਿਨ ਕੀਆ ਸੋਈ ਪ੍ਰਭ ਜਾਣੈ, ਹਰ ਕਾ ਮਹਿਲ ਅਪਾਰ। ਭਗਤ ਕਰੀ ਹਰ ਕੇ ਗੁਣ ਗਾਵਾਂ, ਨਾਨਕ ਦਾਸ ਤੁਮਾਰਾ। ਹੇ ਭਾਈ, ਜਿਸ ਪਰਮਾਤਮਾ ਨੇ ਖੇਲ ਬਣਾਇਆ, ਉਹ ਇਸ ਨੂੰ ਚਲਾਣਾ ਜਾਣਦਾ ਹੈ। ਜੇ ਨਾਨਕ ਆਖੇ ਪ੍ਰਭੂ ਮੈਂ ਤੇਰਾ ਦਾਸ ਹਾਂ, ਮਿਹਰ ਕਰ, ਮੈਂ ਤੇਰੀ ਭਗਤੀ ਕਰਦਾ ਰਹਾਂ, ਤੇਰੇ ਗੁਣ ਗਾਉਂਦਾ ਰਹਾਂ। ਰਾਮ ਕਲੀ ਮਹਿਲਾ ਪੰਜਵਾਂ। ਪਵਨ ਚਰਨਾਂ ਤਲ ਊਪਰ ਆਵੋ, ਪਵੋ ਚਰਨਾਂ ਤਲ ਊਪਰ ਆਵੋ, ਐਸੀ ਸੇਵ ਕਮਾਵੋ। ਆਪਸ ਤੇ ਊਪਰ ਸਭ ਜਾਣੋ, ਤੋ ਦਰਗਾਹ ਸੁਖ ਪਾਵੋ। ਹੇ ਸੰਤ ਜਨੋ, ਸਭਨਾਂ ਦੇ ਚਰਨਾਂ ਹੇਠ ਪਏ ਰਹੋ। ਜੇ ਇਹੋ ਜਿਹੀ ਸੇਵਾ ਭਗਤੀ ਦੀ ਕਮਾਈ ਕਰੋਗੇ ਤਾਂ ਉੱਚੇ ਜੀਵਨ ਵਾਲੇ ਬਣ ਜਾਓਗੇ। ਜੋ ਤੁਸੀਂ ਆਪਣਾ ਜਦੋਂ ਤੁਸੀਂ ਸਭਨਾਂ ਨੂੰ ਆਪਣੇ ਨਾਲ ਚੰਗੇ ਸਮਝਣ ਲੱਗ ਪਓਗੇ ਤਾਂ ਪ੍ਰਭੂ ਦੀ ਹਜ਼ੂਰੀ ਟਿਕ ਕੇ ਆਨੰਦ ਮਾਣੋਗੇ। ਸੰਤੋ ਐਸੀ ਕਥੋ ਕਹਾਣੀ, ਸੁਰ ਪਵਿੱਤਰ ਨਰ ਦੇਵ ਪਵਿੱਤਰ, ਕਿਨ ਬੋਲੋ ਗੁਰਮੁਖ ਬਾਣੀ। ਰਹਾਉ। ਹੇ ਸੰਤ ਜਨੋ, ਇਹੋ ਜਿਹੀ ਪ੍ਰਭੂ ਦੀ ਸਿਫਤ ਸਲਾਹ ਕਰਦੇ ਰਹੋ। ਗੁਰੂ ਦੀ ਸ਼ਰਨ ਪੈ ਕੇ ਹਰ ਵੇਲੇ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਉਚਾਰਦੇ ਰਹੋ, ਜਿਸ ਦੀ ਬਰਕਤ ਨਾਲ ਜੀਵਨ ਪਵਿੱਤਰ ਹੋ ਜਾਏਗਾ। ਰਹਾਉ। ਪਰਪੰਚ ਛੋੜ ਸਹਿਜ ਕਰ ਬੈਸੋ, ਝੂਠਾ ਕਹੋ ਨਾ ਕੋਈ। ਸਤਿਗੁਰ ਮਿਲੋ ਨਵੈ ਨਿਧ ਪਾਵੋ, ਇਨ ਬਿਧ ਤਤ ਮਿਲੋਈ। ਹੇ ਸੰਤ ਜਨੋ, ਮਾਇਆ ਦਾ ਮੋਹ ਛੱਡ ਕੇ ਕਿਸੇ ਨੂੰ ਭੈੜਾ ਨਾ ਆਖਿਆ ਕਰੋ। ਇਸ ਤਰ੍ਹਾਂ ਆਤਮਿਕ ਅਡੋਲਤਾ 'ਚ ਟਿਕੇ ਰਹੋ, ਗੁਰੂ ਦੀ ਸ਼ਰਨ ਪਏ ਰਹੋ। ਇਸ ਤਰ੍ਹਾਂ ਸਹੀ ਜੀਵਨ ਰਾਹ ਲੱਭ ਕੇ ਦੁਨੀਆ ਦੇ ਸਾਰੇ ਖਜ਼ਾਨੇ ਹਾਸਲ ਕਰ ਲਵੋਗੇ। ਭਰਮ ਚੁਕਾਵ ਗੁਰਮੁਖ ਲਿਵ ਲਾਵ, ਆਤਮ ਚੀਨੋ ਪਾਈ। ਨਿਕਟ ਕਰ ਜਾਣੋ ਸਦਾ ਪ੍ਰਭ ਹਾਜ਼ਰ, ਕਿਸ ਸਿਉ ਕਰੋ ਬੁਰਾਈ। ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਚਰਨਾਂ 'ਚ ਪ੍ਰੀਤੀ ਜੋੜੋ, ਮਨ 'ਚ ਭਟਕਣਾ ਦੂਰ ਕਰੋ, ਪਰਮਾਤਮਾ ਨੂੰ ਸਦਾ ਆਪਣੇ ਨੇੜੇ ਪ੍ਰਤੱਖ ਅੰਗ ਸੰਗ ਵਸਦਾ ਸਮਝੋ, ਫਿਰ ਕਿਸੇ ਨਾਲ ਵੀ ਕੋਈ ਭੈੜ ਨਹੀਂ ਕਰ ਸਕੋਗੇ। ਸਤਿਗੁਰ ਮਿਲਿਆ ਮਾਰਗ ਮੁਕਤਾ, ਸਹਿਜੇ ਮਿਲੇ ਸੁਆਮੀ। ਧੰਨ ਧੰਨ ਸੇ ਜਨ ਜਿਨੀ ਕਲ ਮਹਿ ਹਰ ਪਾਇਆ, ਜਨ ਨਾਨਕ ਸਦ ਕੁਰਬਾਨੀ। ਹੇ ਭਾਈ, ਜੇ ਗੁਰੂ ਮਿਲ ਪਏ ਤਾਂ ਜ਼ਿੰਦਗੀ ਦਾ ਰਸਤਾ ਖੁੱਲ੍ਹਾ, ਵਿਕਾਰਾਂ ਦੀਆਂ ਰੁਕਾਵਟਾਂ ਤੋਂ ਸੁਤੰਤਰ ਹੋ ਜਾਂਦਾ। ਫਿਰ ਉਹ ਮਨੁੱਖ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਇਸ ਜੀਵਨ ਵਿੱਚ ਪ੍ਰਭੂ ਦਾ ਮਿਲਾਪ ਪ੍ਰਾਪਤ ਹਰ ਕਰ ਲਿਆ ਹੈ। ਨਾਨਕ ਆਖ ਮੈਂ ਉਹਨਾਂ ਤੋਂ ਸਦਾ ਸਦਕੇ ਜਾਂਦਾ। ਰਾਮ ਕਲੀ ਮਹਿਲਾ ਪੰਜਵਾਂ। ਆਵਤ ਹਰਖ ਨ ਜਾਵਤ ਦੁਖਾ, ਨਾ ਵਿਆਪੈ ਮਨ ਰੋਗਨੀ। ਸਦਾ ਆਨੰਦ ਗੁਰ ਪੂਰਾ ਪਾਇਆ, ਤਉ ਉਤਰੀ ਸਗਲ ਬਿਯੋਗਨੀ। ਹੇ ਭਾਈ, ਹੁਣ ਜੇ ਕੋਈ ਮਾਇਕ ਲਾਭ ਹੋਵੇ ਤਾਂ ਖੁਸ਼ੀ ਆਪਣਾ ਜ਼ੋਰ ਨਹੀਂ ਪਾਉਂਦੀ, ਜੇ ਕੋਈ ਨੁਕਸਾਨ ਹੋ ਜਾਏ ਤਾਂ ਦੁੱਖ ਨਹੀਂ ਵਾਪਰਦਾ। ਜਦੋਂ ਤੋਂ ਮੈਨੂੰ ਪੂਰਾ ਗੁਰੂ ਮਿਲਿਆ, ਤਦੋਂ ਤੋਂ ਮੇਰੇ ਅੰਦਰ ਪ੍ਰਭੂ ਨਾਲ ਸਾਰੀ ਵਿੱਥ ਮੁੱਕ ਗਈ ਹੈ। ਇਹ ਬਿਧ ਹੈ ਮਨ ਜੋਗਨੀ। ਮੋਹ ਸੋਗ ਰੋਗ ਲੋਕ ਨ ਵਿਆਪੈ, ਤਾਂ ਹਰ ਹਰ ਆਰਸ ਭੋਗਨੀ। ਰਹਾਉ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਮੇਰਾ ਮਨ ਇਸ ਤਰ੍ਹਾਂ ਪ੍ਰਭੂ ਚਰਨਾਂ ਜੁੜਿਆ ਹੈ ਕਿ ਉਸ ਉੱਤੇ ਮੋਹ, ਗਮ, ਰੋਗ, ਸੋਗ, ਲਾਜ ਕੋਈ ਜ਼ੋਰ ਨਹੀਂ ਪਾ ਸਕਦਾ। ਰਹਾਉ। ਸੁਰਗ ਪਵਿੱਤਰਾ ਮਿਰਤ ਪਵਿੱਤਰਾ, ਪਿਆਲ ਪਵਿੱਤਰਾ ਅਲੋਗਨ। ਆਗਿਆਕਾਰੀ ਸਦਾ ਸੁਖ ਪੁੰਚੈ, ਜਤ ਕਤ ਪੇਖੋ ਹਰ ਗੁਣੀ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਮੇਰਾ ਇਸ ਮਨ ਨੂੰ ਸੁਰਗ, ਮਾਤ ਲੋਕ, ਪਤਾਲ ਇਹੋ ਜਿਹੇ ਪਵਿੱਤਰ ਦਿਸ ਰਹੇ ਨੇ, ਕੋਈ ਲੋਕ ਲਾਜ ਨਹੀਂ ਪਾਉਂਦੀ, ਤੇ ਗੁਰੂ ਦੀ ਆਗਿਆ ਵਿੱਚ ਰਹਿ ਕੇ ਮੇਰਾ ਮਨ ਹੁਣ ਆਨੰਦ ਮਾਣ ਰਿਹਾ। ਨਾ ਸ਼ਿਵ ਸ਼ਕਤੀ ਜਲ ਨਹੀਂ ਪਵਨ, ਤਹਾਂ ਆਕਾਰ ਨਹੀਂ ਮੇਦਨੀ। ਸਤਿਗੁਰੂ ਜੋ ਕਾ ਤਹਾਂ ਨਿਵਾਸਾ, ਜਾਂ ਅਵਗਤ ਨਾਥ ਅਗੰਮ ਤਨੀ। ਹੇ ਭਾਈ, ਹੁਣ ਇਸ ਮਨ ਵਿੱਚ ਰਿੱਧੀਆਂ ਸਿੱਧੀਆਂ, ਤੀਰਥ ਇਸ਼ਨਾਨ, ਪ੍ਰਾਣਾਯਾਮ, ਸੰਸਾਰ ਰੂਪ ਧਰਤੀ ਦੇ ਪਦਾਰਥ ਕੋਈ ਵੀ ਨਹੀਂ ਟਿਕ ਸਕਦੇ। ਹੁਣ ਮੇਰੇ ਇਸ ਮਨ ਵਿੱਚ ਗੁਰੂ ਦੇ ਮਿਲਾਪ ਦਾ ਸਦਾ ਲਈ ਨਿਵਾਸ ਹੋ ਗਿਆ ਹੈ।
ਤਨ ਮਨ ਹਰ ਕਾ ਤਨ ਸਭ ਹਰ ਕਾ, ਹਰ ਕੇ ਗੁਣ ਹਉ ਕਿਆ ਗੁਣੀ। ਕਹੋ ਨਾਨਕ ਹਮ ਤੁਮ ਗੁਰ ਖੋਈ ਹੈ, ਅੰਬੈ ਅੰਬ ਮਿਲੋ ਗਨੀ। ਮੈਨੂੰ ਹੁਣ ਸਮਝ ਆ ਗਈ ਇਹ ਸਰੀਰ, ਇਹ ਜੇ ਇਹ ਤਨ ਸਭ ਕੁਛ ਉਸ ਪ੍ਰਭੂ ਦਾ ਦਿੱਤਾ, ਇਹ ਬੜਾ ਬਖਸ਼ਿੰਦਾ, ਮੈਂ ਉਸ ਤੇ ਕਿਹੜੇ ਕਿਹੜੇ ਗੁਣ ਬਿਆਨ ਕਰਾਂ। ਤੇ ਨਾਨਕ ਆਖਦਾ ਭਾਈ ਗੁਰੂ ਨੇ ਮੇਰੇ ਮਨ ਚੋਂ ਮੇਰ ਤੇਰ ਮੁਕਾ ਦਿੱਤੀ, ਹੁਣ ਮੈਂ ਪ੍ਰਭੂ ਚਰਨਾਂ 'ਚ ਮਿਲ ਗਿਆ ਜੀ, ਪਾਣੀ ਪਾਣੀ 'ਚ ਮਿਲਦਾ। ਰਾਮ ਕਲੀ ਮਹਿਲਾ ਪੰਜਵਾਂ। ਤ੍ਰੈ ਗੁਣ ਰਹਿਤ ਰਹਿ ਨਿਰ-, ਨਿਰਾਰੀ, ਸਾਧਿਕ ਸਿੱਧ ਨ ਜਾਣੈ। ਰਤਨ ਕੋਠੜੀ ਅੰਮ੍ਰਿਤ ਸੰਪੂਰਨ, ਸਤਿਗੁਰ ਕੈ ਖਜ਼ਾਨਾ। ਹੇ ਭਾਈ, ਉਹ ਕੀਮਤੀ ਪਦਾਰਥ ਮਾਇਆ ਦੇ ਤਿੰਨਾਂ ਗੁਣਾਂ ਦੇ ਪ੍ਰਭਾਵ ਤੋਂ ਵੱਖਰਾ ਹੀ ਰਹਿੰਦਾ ਹੈ। ਹੇ ਭਾਈ, ਉਹ ਕੀਮਤੀ ਪਦਾਰਥ ਗੁਰੂ ਦੇ ਖਜ਼ਾਨੇ ਵਿੱਚ ਹੈ, ਨੱਕਾ ਨੱਕ ਭਰਿਆ ਨਾਮ ਦੇ ਨਾਲ। ਅਚਰਜ ਕਿਛ ਕਹਿਨ ਨਾ ਜਾਏ, ਬਸਤ ਅਗੋਚਰ ਪਾਏ ਰਹਾਉ। ਹੇ ਭਾਈ, ਇਹ ਅਨੋਖਾ ਤਮਾਸ਼ਾ ਬਣਿਆ ਜਿਸ ਦੀ ਬਾਬਤ ਕੁਛ ਨਹੀਂ ਕਹਿ ਸਕਦੇ। ਅਨੋਖਾ ਤਮਾਸ਼ਾ ਹੈ, ਗੁਰੂ ਦੇ ਖਜ਼ਾਨੇ 'ਚ ਪ੍ਰਭੂ ਦਾ ਨਾਮ ਇੱਕ ਕੀਮਤੀ ਚੀਜ਼ ਪਈ ਜੋ ਇੰਦਰੀਆਂ ਤੋਂ ਦੂਰ ਹੈ ਰਹਾ। ਮੋਲ ਨਾਹੀ ਕਛ ਕਰਨੈ ਜੋਗਾ, ਕਿਆ ਕੋ ਕਹਿ ਸੁਨਾਵੈ। ਕਥਨ ਕਹਿਨ ਕੋ ਸੋਝੀ ਨਾਹੀ, ਜੋ ਪੇਖੈ ਤਿਸ ਬਣ ਆਵੈ। ਹੇ ਭਾਈ, ਇਸ ਨਾਮ ਵਸਤੂ ਦਾ ਮੁੱਲ ਕੋਈ ਵੀ ਜੀਵ ਨਹੀਂ ਪਾ ਸਕਦਾ, ਦੱਸ ਨਹੀਂ ਸਕਦਾ ਕਿ ਨਾ ਉਸ ਕੀਮਤੀ ਪਦਾਰਥ ਦੀਆਂ ਸਿਫਤਾਂ ਦੱਸਣ ਵਾਸਤੇ ਕਿਸੇ ਵੀ ਅਕਲ ਨਾਲ ਕੰਮ ਅਕਲ ਕੰਮ ਨਹੀਂ ਕਰ ਸਕਦੀ। ਸੋਈ ਜਾਣੈ ਕਰਨੈ ਹਾਰਾ, ਕੀਤਾ ਕਿਆ ਵਿਚਾਰਾ। ਆਪਣੀ ਗਤ ਮਿਤ ਆਪੇ ਜਾਣੈ, ਆਪੇ ਰਾਪੇ ਪੂਰ ਭੰਡਾਰਾ। ਹੇ ਭਾਈ, ਜਿਸ ਸਿਰਜਣਹਾਰ ਨੇ ਪਦਾਰਥ ਬਣਾਇਆ ਉਸ ਦਾ ਮੁੱਲ ਉਹ ਆਪ ਹੀ ਜਾਣਦਾ, ਉਸ ਤੋਂ ਪੈਦਾ ਕੀਤੇ ਜੀਵ ਵਿੱਚ ਅਜਿਹੀ ਸਮਰੱਥਾ ਨਹੀਂ। ਪ੍ਰਭੂ ਆਪ ਹੀ ਉਸ ਕੀਮਤੀ ਪਦਾਰਥ ਨਾਲ ਭਰੇ ਹੋਏ ਖਜ਼ਾਨਿਆਂ ਦਾ ਮਾਲਕ। ਐਸਾ ਰਤ ਅੰਮ੍ਰਿਤ ਮਨ ਚਾਖਿਆ, ਤ੍ਰਿਪਤ ਰਹੇ ਆਘਾਇ। ਕਹੋ ਨਾਨਕ ਮੇਰੀ ਆਸਾ ਪੂਰੀ, ਸਤਿਗੁਰ ਕੀ ਸ਼ਰਨਾਈ। ਆਤਮਿਕ ਜੀਵਨ ਦੇਣ ਵਾਲੇ ਉਸ ਅਚਰਜ ਨਾਮ ਰਸ ਨੂੰ ਗੁਰੂ ਦੀ ਕਿਰਪਾ ਨਾਲ ਮੈਂ ਮਨ ਵਿੱਚ ਚੱਖ ਲਿਆ। ਤੇ ਨਾਨਕ ਆਖਦਾ ਗੁਰੂ ਦੀ ਸ਼ਰਨ ਪੈ ਕੇ ਮੇਰੀ ਲਾਲਸਾ ਪੂਰੀ ਹੋ ਗਈ ਹੈ, ਮੈਨੂੰ ਕੀਮਤੀ ਪਦਾਰਥ ਮਿਲ ਪਿਆ ਹੈ। ਰਾਮ ਕਲੀ ਮਹੱਲਾ ਪੰਜਵਾਂ। ਅੰਗੀਕਾਰ ਕੀਆ ਪ੍ਰਭ ਆਪਣੇ, ਬੈਰੀ ਸਗਲੇ ਸਾਧੇ। ਜਿਨ ਬੈਰੀ ਹੈ ਇਹ ਜਗ ਲੁੱਟਿਆ, ਤੇ ਬੈਰੀ ਲੈ ਬਾਧੇ। ਸਤਿਗੁਰੂ ਬਖਸ਼ਿਸ਼ ਕਰਦੇ ਨੇ ਪੰਜਵੇਂ ਪਾਤਸ਼ਾਹ ਭਾਈ, ਪਿਆਰੇ ਪ੍ਰਭੂ ਨੇ ਜਿਸ ਮਨੁੱਖ ਨੂੰ ਆਪਣੀ ਚਰਨੀ ਲਾ ਲਿਆ, ਉਸਨੇ ਸਾਰੇ ਹੀ ਵਿਕਾਰ ਰੂਪੀ ਵੈਰੀ ਸਾਧ ਲਏ। ਵੈਰੀਆਂ ਨੂੰ ਵੈਰੀਆਂ ਨੇ ਜਗਤ ਲੁੱਟ ਲਿਆ ਹੈ, ਪਰ ਪ੍ਰਭੂ ਨੇ ਉਸਨੇ ਸਾਰੇ ਵੈਰੀ ਫੜ ਕੇ ਬੰਨ੍ਹ ਦਿੱਤੇ। ਸਤਿਗੁਰ ਪਰਮੇਸ਼ਰ ਮੇਰਾ, ਅਨਕ ਰਾਜ ਭੋਗ ਰਸਮਾਨੀ, ਨਾਉ ਜਪੀ ਪਰਵਾਸਾ ਤੇਰਾ। ਰਹਾਉ। ਹੇ ਭਾਈ, ਮੇਰਾ ਤਾਂ ਗੁਰੂ ਰਾਖਾ, ਪਰਮਾਤਮਾ ਰਾਖਾ। ਹੇ ਪ੍ਰਭੂ, ਮੈਨੂੰ ਤੇਰਾ ਹੀ ਆਸਰਾ, ਮਿਹਰ ਕਰ, ਮੈਂ ਤੇਰਾ ਨਾਮ ਜਪਦਾ ਰਹਾਂ, ਤੇਰਾ ਹੀ ਨਾਮ ਹਿਰਦੇ 'ਚ ਟਿਕਾ ਕੇ ਰੱਖਾਂ। ਰਹਾਉ। ਚੀਤ ਨ ਆਵਸ ਦੂਜੀ ਬਾਤਾ, ਸਿਰ ਊਪਰ ਰਖਵਾਰਾ। ਬੇਪਰਵਾਹ ਰਹਿਤ ਹੈ ਸੁਆਮੀ, ਇਕ ਨਾਮ ਕੈ ਆਧਾਰਾ। ਹੇ ਭਾਈ, ਪਰਮਾਤਮਾ ਜਿਸ ਮਨੁੱਖ ਦੇ ਸਿਰ ਉੱਤੇ ਰਾਖਾ ਬਣਦਾ, ਉਸ ਮਨੁੱਖ ਦੇ ਚੇਤ 'ਚ ਪਰਮਾਤਮਾ ਨਾਮ ਤੋਂ ਬਿਨਾਂ ਕੋਈ ਫੁਰਨਾ ਪੈਦਾ ਨਹੀਂ ਹੋਣ ਦਿੰਦਾ। ਮਾਲਕ ਪ੍ਰਭੂ, ਸਿਰਫ ਤੇਰੇ ਨਾਮ ਦੇ ਆਸਰੇ ਮਨੁੱਖ ਦੁਨੀਆ ਵੱਲੋਂ ਬੇਪਰਵਾਹ ਰਹਿੰਦਾ। ਪੂਰਨ ਹੋਏ ਮਿਲਿਓ ਸੁਖਦਾਇ, ਊਨਾ ਕਾਈ ਬਾਤਾ। ਤਤ ਸਾਰ ਪਰਮ ਪਦ ਪਾਇਆ, ਛੋੜ ਨ ਕਤਹੂ ਜਾਤਾ। ਹੇ ਭਾਈ, ਜਿਸ ਨੂੰ ਸਾਰੇ ਸੁੱਖ ਦੇਣ ਵਾਲਾ ਪ੍ਰਭੂ ਮਿਲ ਪੈਂਦਾ, ਉੱਚੇ ਆਤਮਿਕ ਗੁਣਾਂ ਨਾਲ ਭਰਪੂਰ ਹੋ ਜਾਂਦਾ। ਉਹ ਮਨੁੱਖ ਜਗਤ ਦੇ ਮੂਲ ਪ੍ਰਭੂ ਨੂੰ ਲੱਭ ਲੈਂਦਾ, ਉਹ ਜੀਵਨ ਦਾ ਅਸਲ ਮਨੋਰਥ ਹਾਸਲ ਕਰ ਲੈਂਦਾ। ਬਰਨਾ ਸਾਕੋ ਜੈਸਾ ਤੂੰ ਹੈ ਸਾਚੇ ਲਖ ਅਪਾਰਾ। ਅਤੁਲ ਅਥਾਹ ਅਡੋਲ ਸੁਆਮੀ ਨਾਨਕ ਖਸਮ ਹਮਾਰਾ। ਹੇ ਕਾਇਮ ਰਹਿਣ ਵਾਲੇ ਪ੍ਰਭੂ, ਮੈਂ ਬਿਆਨ ਨਹੀਂ ਕਰ ਸਕਦਾ ਤੂੰ ਕਿਹੋ ਜਿਹਾ। ਹੇ ਨਾਨਕ ਆਖੇ ਬੇਮਿਸਾਲ ਪ੍ਰਭੂ ਅਥਾਹ ਅਡੋਲ, ਤੂੰ ਹੀ ਮੇਰਾ ਖਸਮ ਹੈ, ਤੂੰ ਹੀ ਮੇਰਾ ਰਾਖਾ ਹੈ। ਰਾਮ ਕਲੀ ਮਹਿਲਾ ਪੰਜਵਾਂ। ਤੂੰ ਦਾਨਾ ਤੂੰ ਅਬਚਲ ਤੂੰ ਹੀ, ਤੂੰ ਜਾਤ ਮੇਰੀ ਪਾਤੀ। ਤੂੰ ਅਡੋਲ ਕਦੇ ਡੋਲੇ ਨਾਹੀ, ਤਾ ਹਮ ਕੈਸੀ ਤਾਤੀ। ਹੇ ਮੇਰੇ ਪ੍ਰਭੂ ਪਾਤਸ਼ਾਹ, ਤੂੰ ਮੇਰੇ ਦਿਲ ਦੀ ਜਾਣਨ ਵਾਲਾ ਹੈ, ਕਾਇਮ ਰਹਿਣ ਵਾਲਾ, ਮੇਰੀ ਜਾਤ ਪਾਤ ਕੁਲ ਸਭ ਤੂੰ ਹੈ, ਤੂੰ ਅਡੋਲ ਹੈ, ਕਦੇ ਨਹੀਂ ਡੋਲਦਾ। ਇਸ ਕਰਕੇ ਸਾਨੂੰ ਕੋਈ ਚਿੰਤਾ ਫਿਕਰ ਨਹੀਂ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਅਸਾਂ ਜੀਵਾਂ ਦੇ ਤੂੰ ਹੀ ਖਸਮ ਹੈ, ਤੂੰ ਹੀ ਪ੍ਰਭੂ ਹੈ, ਸਿਰਫ ਤੂੰ ਹੀ ਮਾਲਕ ਹੈ। ਤੋ ਕਿਰਪਾ ਤੇ ਸੁਖ ਪਾਇਆ। ਰਹਾਉ। ਤੇਰੀ ਮਿਹਰ ਨਾਲ ਹੀ ਅਸੀਂ ਸਾਰੇ ਸੁੱਖ ਹਾਸਲ ਕਰਦੇ ਹਾਂ। ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮੈਂ ਮਾਨਕ ਲਾਲਾ। ਤੁਮ ਦੇਵੋ ਤਿਲ ਸ਼ੰਕ ਨ ਮਾਨੋ, ਹਮ ਭੁੰਚੈ ਸਦਾ ਨਿਹਾਲਾ। ਹੇ ਪ੍ਰਭੂ ਪਾਤਸ਼ਾਹ, ਤੂੰ ਸਮੁੰਦਰ ਹੈ, ਅਸੀਂ ਤੇਰੇ ਹੰਸ ਹਾਂ। ਤੇਰੇ ਚਰਨਾਂ 'ਚ ਰਹਿ ਕੇ ਤੇਰੇ ਸਿਫਤੋ ਸਲਾਹ ਦੇ ਮੋਤੀ ਲਾਲ ਪ੍ਰਾਪਤ ਕਰਦੇ ਹਾਂ। ਤੁਸੀਂ ਸਾਨੂੰ ਦਿੰਦੇ ਹੋ, ਸਾਡੇ ਔਗਣਾਂ ਨੂੰ ਰਤਾ ਭਰ ਨਹੀਂ ਵੇਖਦੇ ਤੇ ਨਾ ਝਿਜਕਦੇ ਹੋ। ਹਮ ਬਾਰਕ ਤੁਮ ਪਿਤਾ ਹਮਾਰੇ, ਤੁਮ ਮੁਖ ਦੇਵੋ ਖੀਰਾ। ਹਮ ਖੇਲੇ ਹਮ ਲਾਡ ਲਡਾਵੈ, ਤੁਮ ਸਦਗੁਣੀ ਗਹੀਰਾ। ਹੇ ਪ੍ਰਭੂ ਪਾਤਸ਼ਾਹ, ਜੀਵ ਤੇਰੇ ਬੱਚੇ ਹਾਂ, ਸਾਡਾ ਪਿਓ ਹੈ, ਸਾਡੇ ਮੂੰਹ 'ਚ ਦੁੱਧ ਪਾਨਾ, ਤੇਰੀ ਗੋਦ ਵਿੱਚ ਅਸੀਂ ਖੇਡਦੇ ਹਾਂ, ਲਾਡ ਕਰਨੇ ਹਾਂ, ਤੂੰ ਗੁਣਾਂ ਦਾ ਮਾਲਕ ਸਦਾ ਗੰਭੀਰ ਰਹਿਣਾ ਹੈ। ਤੁਮ ਪੂਰਨ ਪੂਰਹਿ ਸੰਪੂਰਨ, ਹਮ ਭੀ ਸੰਗ ਅਘਾਇ। ਮਿਲਤ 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 ਮਿਲ ਰਹਿਆ, ਨਾਨਕ ਕਹਿ ਨਾ ਜਾਏ। ਹੇ ਪ੍ਰਭੂ ਪਾਤਸ਼ਾਹ, ਤੂੰ ਸਰਵ ਵਿਆਪਕ ਹੈ, ਮੁਕੰਮਲ ਤੌਰ ਤੇ ਹਰ ਥਾਂ ਮੌਜੂਦ ਹੈ। ਹੇ ਨਾਨਕ ਆਖ, ਪ੍ਰਭੂ ਪਾਤਸ਼ਾਹ ਦੀ ਮਿਹਰ ਨਾਲ ਜਿਹੜਾ ਜੀਵ ਉਸ ਪ੍ਰਭੂ ਨੂੰ ਮਿਲਣ ਦਾ ਯਤਨ ਕਰਨ ਵੇਲੇ ਯਤਨ ਹਰ ਵੇਲੇ ਕਰਦਾ ਰਹਿੰਦਾ, ਉਹ ਹਰ ਵੇਲੇ ਉਸ ਵਿੱਚ ਮਿਲਿਆ ਰਹਿੰਦਾ। ਰਾਮ ਕਲੀ ਮਹਿਲਾ ਪੰਜਵਾਂ। ਕਰ ਕਰ ਤਾਲ ਪਖਾਵਜ ਨੈਣੋ, ਮਾਥੈ ਵਜੈ ਰਬਾਬਾ। ਕਰਨੋ ਮਦ ਬਾਸੁਰੀ ਬਾਜੈ, ਜੇਵਾ ਤੁਨ ਆਗਾਜਾ। ਹੇ ਭਾਈ, ਹਰੇਕ ਜੀ ਦੇ ਮੱਥੇ ਉੱਤੇ ਲਿਖੇ ਲੇਖ ਮਾਨੋ ਰਬਾਬ ਵੱਜ ਰਹੇ ਨੇ। ਹੱਥਾਂ ਨੂੰ ਛੈਣੇ ਬਣਾ ਕੇ, ਅੱਖਾਂ ਨੂੰ ਤਬਲਾ ਬਣਾ ਕੇ ਹਰ ਮਨੁੱਖ ਪ੍ਰਭੂ ਦੇ ਗੁਣ ਗਾ ਰਿਹਾ। ਹਰੇਕ ਜੀਵ ਦੇ ਕੰਨਾਂ 'ਚ ਮਾਇਆ ਦੀ ਸਰੋਤ ਮਾਨੋ ਮਿੱਠੀ ਸੁਰ ਬੰਸਰੀ ਵੱਜ ਰਹੀ ਹੈ। ਨਿਰਤ ਕਰੇ ਕਰ ਮਨੁਆ ਨਾਚੈ, ਆਣੇ ਘੁੰਗਰ ਸਾਜਾ। ਪਿਛਲੇ ਕੀਤੇ ਕਰਮਾਂ ਦੇ ਸੰਸਕਾਰਾਂ ਨੂੰ ਘੁੰਗਰੂ ਸਾਜ ਬਣਾ ਕੇ ਹਰ ਵੇਲੇ ਮਾਇਆ ਦੇ ਹੱਥਾਂ ਜੀਵ ਨੱਚ ਰਿਹਾ ਹੈ। ਰਾਮ ਕੋ ਨਿਰਤਕਾਰੀ ਪੇਖੈ ਪੇਖਨਹਾਰ ਦਿਆਲਾ, ਜੇਤਾ ਸਾਜ ਸ਼ਿੰਗਾਰੀ। ਰਹਾਉ। ਹੇ ਭਾਈ, ਜਗਤ ਵਿੱਚ ਪਰਮਾਤਮਾ ਦੀ ਰਚਨਾ ਦਾ ਨਾਚ ਹੋ ਰਿਹਾ। ਇਸ ਨਾਚ ਨੂੰ ਵੇਖਣ ਦੀ ਸਮਰੱਥਾ ਵਾਲਾ ਦਇਆਵਾਨ ਪ੍ਰਭੂ ਨਾਚ ਦੇ ਸਾਰੇ ਸਾਜ ਸ਼ਿੰਗਾਰ ਨੂੰ ਆਪ ਵੇਖ ਰਿਹਾ। ਰਹਾਉ। ਅਖਾਰ ਮੰਡਲੀ ਤਰਨ ਸਬਾਈ, ਉਪਰ ਗਗਨ ਚੰਦੋਵਾ। ਪਵਨ ਵਿਚੋਲਾ ਕਰਤ ਇਕੇਲਾ, ਜਲ ਤੇ ਉਪਾਤ ਹੋਵਾ। ਹੇ ਭਾਈ, ਸਭ ਜੀਵਾਂ ਦੇ ਮਨਾਂ 'ਚ ਨੱਚਣ ਵਾਸਤੇ ਸਾਰੀ ਧਰਤੀ ਖਾੜਾ ਬਣੀ ਹੋਈ ਹੈ, ਆਕਾਸ਼ ਚੰਦੋਵਾ ਬਣਿਆ। ਜਿਹੜਾ ਸਰੀਰ ਪਾਣੀ ਤੋਂ ਪੈਦਾ ਹੁੰਦਾ, ਉਸ ਦਾ ਤੇ ਜਿੰਨ ਦਾ ਮਿਲਾਪ ਕਰਾਈ ਰੱਖਣ ਵਾਲੇ ਹਰੇਕ ਜੀਵ ਦੇ ਅੰਦਰ ਚੱਲ ਰਿਹਾ, ਹਰੇਕ ਸਵਾਸ ਚੱਲ ਰਿਹਾ। ਪੰਜ ਤਤ ਕਰ ਪੁੱਤਰਾ ਕੀਨਾ, ਕਿਰਤ ਮਿਲਾਵਾ ਹੋਆ। ਪੰਜਾਂ ਤੱਤਾਂ ਨੂੰ ਮਿਲਾ ਕੇ ਪਰਮਾਤਮਾ ਨੇ ਹਰੇਕ ਜੀਵ ਦਾ ਸਰੀਰ ਬਣਾਇਆ ਹੋਇਆ। ਚੰਦ ਸੂਰਜ ਦੁਇ ਜਰੇ ਚਰਾਗਾ, ਚਹੁ ਕੁੰਡ ਪੀਤਰ ਰਾਖੇ। ਦਸ ਪਾਤੋਂ ਪੰਜ ਸੰਗੀਤਾ, ਏਕੈ ਭੀਤਰ ਸਾਤੇ। ਹੇ ਭਾਈ, ਨਿਰਤਕਾਰੀ ਵਾਲੇ ਇਸ ਧਰਤ ਅਖਾੜੇ ਚੰਦ ਸੁੰਦਰਮਾ ਸੂਰਜ ਦੋ ਦੀਵੇ ਬਲ ਰਹੇ ਨੇ। ਹਰੇਕ ਜੀਵ ਤੇ ਦਸ ਇੰਦਰੇ ਅੱਜ ਪੰਜ ਡੂਮ ਇੱਕੋ ਸਰੀਰ ਵਿੱਚ ਇਕੱਠੇ ਨੇ। ਭਿੰਨ ਭਿੰਨ ਹੋਏ ਭਾਵ ਦਿਖਾਵੈ, ਸਭਹੂ ਨਿਰਾਰੀ ਭਾਖੇ। ਇਹ ਸਾਰੇ ਵੱਖ-ਵੱਖ ਹੋ ਕੇ ਆਪਣੇ ਭਾਵ ਕਲੋਲ ਵਿਖਾ ਰਹੇ ਨੇ। ਸਭਨਾਂ ਵਿੱਚ ਵੱਖਰੀ ਵੱਖਰੀ ਪ੍ਰੇਰਣਾ ਕਾਮਨਾ ਹੈ। ਘਰ ਘਰ ਨਿਰਤ ਹੋਵੈ ਦਿਨ ਰਾਤੀ, ਘਟ ਘਟ ਵਾਜੈ ਤੂਰਾ। ਏਕ ਨਚਾਵੈ ਏਕ ਪਵਾਵੈ, ਇਕ ਆਏ ਜਾਏ ਹੋਏ ਤੂਰਾ। ਹੇ ਭਾਈ, ਦਿਨ ਰਾਤ ਹਰੇਕ ਸਰੀਰ ਦੇ ਇੰਦਰੇ ਵਿੱਚ ਇਹ ਨਾਚ ਹੋ ਰਿਹਾ ਹੈ। ਮਾਇਆ ਦੇ ਕਈ ਵਾਜੇ ਜੀਵਾਂ ਨੂੰ ਨਿਚਾਰਨ ਭਟਕਾ ਰਹੇ ਨੇ। ਕਹੋ ਨਾਨਕ ਸੋ ਬਉਰ ਨ ਨਾਚੈ, ਜਿਸ ਗੁਰ ਭੇਟੈ ਪੂਰਾ। ਹੇ ਨਾਨਕ, ਜਿਸ ਜੀਵ ਨੂੰ ਪੂਰਾ ਗੁਰੂ ਮਿਲ ਪੈਂਦਾ, ਫਿਰ ਮੁੜ ਕੇ ਮਾਇਆ ਦੇ ਹੱਥਾਂ 'ਚ ਨਹੀਂ ਨੱਚਦਾ। ਏਕ ਨਚਾਵੈ ਏਕ ਪਵਾਵੈ, ਇਕ ਆਏ ਜਾਏ ਹੋਏ ਤੂਰਾ। ਕਹੋ ਨਾਨਕ ਸੋ ਬਉਰ ਨ ਨਾਚੈ, ਜਿਸ ਗੁਰ ਭੇਟੈ ਸੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।